ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਮਾਨ ਤੇ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਅਤੇ ਨਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ, ਆਪ ਜੋ ਵੀ ਮਾਈ ਭਾਈ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਦਰ ਘਰ ਦੀਆਂ ਹਾਜ਼ਰੀਆਂ ਭਰ ਕੇ ਰੱਬੀ ਬਾਣੀ ਇਲਾਹੀ ਬਾਣੀ ਦੇ ਜੋ ਜਾਪ ਸਰਵਣ ਕਰਕੇ, ਬਾਣੀ ਦੇ ਜਾਪ ਕਿਉਂ ਕਰਨੇ ਨੇ, ਬਾਣੀ ਕਿਉਂ ਸੁਣਨੀ ਹੈ, ਬਾਣੀ ਕਿਉਂ ਪੜ੍ਹਨੀ ਹੈ, ਗੁਰੂ ਦਰ ਕਿਉਂ ਆਉਣਾ ਹੈ? ਸੱਚੇ ਪਾਤਸ਼ਾਹ ਜੀ ਇਹਨਾਂ ਸਾਰੇ ਸਵਾਲਾਂ ਦਾ ਇੱਕ ਜਵਾਬ ਦਿੰਦੇ ਨੇ, ਐ ਮਨੁੱਖ, ਐ ਇਨਸਾਨ, ਜੋ ਤੇਰੇ ਮਨ ਦੇ ਵਿੱਚੋਂ, ਜੋ ਤੇਰੇ ਅੰਦਰੋਂ ਰੱਬ ਪ੍ਰਤੀ, ਪ੍ਰਮਾਤਮਾ ਪ੍ਰਤੀ ਪ੍ਰੇਮ ਪ੍ਰੀਤ ਖਤਮ ਹੋ ਗਈ ਹੈ, ਭਾਵਨਾ ਖਤਮ ਹੋਈ ਹੈ, ਕਿਤੇ ਤੇਰਾ ਮਨ ਬਾਣੀ ਪੜ੍ਹ ਕੇ, ਬਾਣੀ ਸੁਣ ਕੇ, ਬਾਣੀ ਸਮਝ ਕੇ ਆਪਣੇ ਮਾਲਕ ਦੇ ਨਾਲ ਪ੍ਰੀਤ ਕਰਨ ਲੱਗ ਪਵੇ। ਮਾਲਕ ਜੀ ਦੇ ਨਾਲ ਤੇਰਾ ਟੁੱਟਿਆ ਹੋਇਆ ਮਨ, ਦਿਲ, ਹਿਰਦਾ ਦੁਬਾਰਾ ਕਿਤੇ ਗੁਰਬਾਣੀ ਦਾ ਜਾਪ ਕਰਦਿਆਂ ਕਰਦਿਆਂ, ਗੁਰੂ ਕੋਲ ਆਉਂਦਿਆਂ ਆਉਂਦਿਆਂ ਦੁਬਾਰਾ ਸਤਿਗੁਰਾਂ ਦੀ ਕਿਰਪਾ ਹੋ ਜਾਵੇ, ਤੇਰਾ ਮਨ ਗੁਰੂ ਦੇ ਨਾਲ ਜੁੜ ਜਾਵੇ। ਤੇਰੇ ਅੰਦਰੋਂ ਰੱਬ ਪ੍ਰਤੀ ਪ੍ਰੇਮ ਖਤਮ ਹੋਇਆ, ਦੁਬਾਰਾ ਤੇਰੇ ਅੰਦਰ ਪ੍ਰੇਮ ਪੈਦਾ ਹੋ ਜਾਵੇ, ਪ੍ਰੀਤ ਰੱਬ ਦੇ ਘਰ ਦੀ ਪੈਦਾ ਹੋਵੇ। ਤਾਂ ਕਰਕੇ ਅਸੀਂ ਗੁਰੂ ਕੋਲ ਆਉਂਦੇ ਹਾਂ, ਗੁਰੂ ਕੋਲ ਬਹਿੰਦੇ ਹਾਂ, ਗੁਰੂ ਨੂੰ ਸੁਣਦੇ ਹਾਂ, ਗੁਰੂ ਦੀ ਬਾਣੀ ਨੂੰ ਪੜ੍ਹਦੇ ਵੀ ਹਾਂ। ਇਹਦਾ ਮਕਸਦ, ਪ੍ਰਯੋਜਨ, ਏਮ ਟੀਚਾ ਇਹ ਹੈ, ਕਿਉਂਕਿ ਆ ਸੰਸਾਰ ਦੇ ਵਿੱਚ ਆ ਕੇ ਮਨੁੱਖਾ ਜਨਮ ਪਾ ਕੇ, ਮਨੁੱਖਾ ਦੇਹੁਰੀ ਪ੍ਰਾਪਤ ਕਰਕੇ ਜਿਸ ਮਨੁੱਖ, ਜਿਸ ਇਨਸਾਨ ਦੀ ਰੱਬ ਨਾਲ ਪ੍ਰੀਤ ਨਹੀਂ ਹੈ, ਮਾਲਕ ਜੀ ਦੇ ਨੇੜੇ ਨਹੀਂ ਹੈ, ਭਾਵਨਾ ਨਹੀਂ ਹੈ, ਰੱਬ ਤੇ ਸ਼ਰਧਾ ਨਹੀਂ ਹੈ, ਉਹਦੇ ਪ੍ਰਤੀ ਸਤਿਗੁਰਾਂ ਦੀ ਗੁਰਬਾਣੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਅਤ ਸੁੰਦਰ ਕੁਲੀਨ ਚਤੁਰ, ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜਹ ਪ੍ਰੀਤ ਨਹੀਂ ਭਗਵੰਤ। ਸਤਿਗੁਰੂ ਕਹਿੰਦੇ ਬੰਦਾ ਅੱਤ ਦਾ ਸੋਹਣਾ ਹੋਵੇ, ਸੁਹੱਪਣ ਹੋਵੇ, ਰੂਪ ਸੋਹਣਾ ਹੋਵੇ, ਅਤ ਸੁੰਦਰ ਕੁਲੀਨ ਚਤਰ, ਉੱਚੀ ਕੁੱਲ ਵਿੱਚ ਵੀ ਪੈਦਾ ਹੋਇਆ ਹੋਵੇ। ਵੈਸੇ ਗੁਰਬਾਣੀ ਤੇ ਊਚ ਨੀਚ ਨੂੰ ਮੰਨਦੀ ਨਹੀਂ, ਬੰਦਾ ਮੰਨਦਾ ਹੈ, ਬਾਣੀ ਨਹੀਂ ਮੰਨਦੀ, ਇਨਸਾਨ ਮੰਨਦਾ ਹੈ। ਸ਼ਹਿਰ ਮਾਨਸਾ ਦੇ ਵਿੱਚ ਤਿੰਨ ਰੋਜ਼ਾ ਗੁਰਮਤਿ ਸਮਾਗਮ ਹੋ ਰਹੇ ਸੀ, ਜੋ ਰਾਤ ਸਮਾਪਤੀ ਹੋਈ ਹੈ। ਉਹਦੇ ਵਿੱਚ ਜੋ ਰਾਤ ਦੇ ਦੀਵਾਨ ਵਿੱਚ ਸ਼ਮੂਲੀਅਤ ਕਰਨ ਦੇ ਵਾਸਤੇ ਆਏ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਉਹਨਾਂ ਨੇ ਰਾਤ ਆਪਣੀ ਵਿਚਾਰਧਾਰਾ ਰੱਖੀ। ਕਹਿੰਦੇ ਧੰਨ ਗੁਰੂ ਨਾਨਕ ਦੇ ਵੇਲੇ ਜੋ ਜਨੇਊ ਪ੍ਰਥਾ ਚੱਲੀ ਹੋਈ ਸੀ, ਜਨੇਊ ਪਵਾਇਆ ਜਾਂਦਾ ਸੀਗਾ। ਉਹ ਜਨੇਊ ਖੱਤਰੀ ਵਾਸਤੇ ਅਲੱਗ ਹੁੰਦਾ ਸੀ, ਖੱਤਰੀ ਬ੍ਰਾਹਮਣ ਵਾਸਤੇ ਅਲੱਗ ਹੁੰਦਾ ਸੀ ਜਨੇਊ। ਖੱਤਰੀ, ਬ੍ਰਾਹਮਣ, ਸੂਦ, ਵੈਸ ਵਾਸਤੇ ਅੱਡ ਹੁੰਦਾ ਸੀ, ਸੂਦਰਾਂ ਵਾਸਤੇ ਤੇ ਬਣਿਆ ਹੀ ਨਹੀਂ ਸੀਗਾ। ਸੂਦਰਾਂ ਨੂੰ ਤੇ ਇਸਤਰੀ ਨੂੰ ਤੇ ਜਨੇਊ ਪਾਉਣ ਦਾ ਅਧਿਕਾਰ ਹੀ ਨਹੀਂ ਸੀ, ਕਿਉਂਕਿ ਇਹਨਾਂ ਨੂੰ ਨੀਚ ਸਮਝਿਆ ਜਾਂਦਾ ਸੀ। ਸੂਦਰਾਂ ਨੂੰ, ਇੱਕ ਇਸਤਰੀ ਨੂੰ। ਖੱਤਰੀ ਵਾਸਤੇ ਅਲੱਗ, ਬ੍ਰਾਹਮਣ ਵਾਸਤੇ ਅਲੱਗ, ਖੱਤਰੀ, ਬ੍ਰਾਹਮਣ, ਸੂਦ, ਵੈਸ ਵਾਸਤੇ ਅਲੱਗ ਤੋਂ ਬਣਿਆ ਹੋਇਆ ਸੀਗਾ ਜਨੇਊ। ਅਲੱਗ-ਅਲੱਗ ਬੁਣੇ ਜਾਂਦੇ ਸੀ, ਬਣਾਏ ਜਾਂਦੇ ਸੀ। ਇਸਤਰੀ ਅਤੇ ਸੂਦਰ ਨੂੰ ਨੀਚ ਸਮਝਣ ਕਰਕੇ ਉਹਨਾਂ ਨੂੰ ਅਧਿਕਾਰ ਨਹੀਂ ਸੀ ਜਨੇਊ ਪਾਉਣ ਦਾ।
ਧੰਨ ਗੁਰੂ ਨਾਨਕ ਨੂੰ ਕਿਹਾ, ਹੇ ਨਾਨਕ, ਤੁਸੀਂ ਵੀ ਜਨੇਊ ਪਾਉਣਾ ਕਰੋ, ਕਿਉਂਕਿ ਤੁਸੀਂ ਖੱਤਰੀਆਂ ਦੇ ਘਰ ਵਿੱਚ ਪੈਦਾ ਹੋਏ ਹੋ। ਤੁਹਾਡੀ ਉਮਰ ਹੋ ਗਈ ਨੌ ਸਾਲ ਦੀ, ਤੁਸੀਂ ਆ ਜਨੇਊ ਪਾਓ। ਹੁਣ ਤੁਸੀਂ ਧਰਮ ਦੇ ਜਿਹੜੇ ਗੁਣ ਨੇ, ਕਾਨੂੰਨ ਨੇ, ਉਹ ਆਪਣੇ ਤੇ ਲਾਗੂ ਕਰੋ। ਧੰਨ ਗੁਰੂ ਨਾਨਕ ਜੀ ਨੂੰ ਬਿਠਾ ਲਿਆ, ਕਲਿਆਣ ਦਾਸ ਜੀ ਨੇ ਰਿਸ਼ਤੇਦਾਰ ਸੱਦ ਲਏ, ਬੇਬੇ ਨਾਨਕੀ ਨੂੰ ਸੱਦ ਲਿਆ, ਬਿਠਾਇਆ। ਬਾਬਾ ਨਾਨਕ ਕਹਿੰਦਾ, ਪੰਡਤ ਜੀ, ਇੱਕ ਮੈਂ ਤੁਹਾਨੂੰ ਗੱਲ ਕਰਨੀ ਚਾਹੁੰਦਾ। ਕਹਿੰਦੇ ਦੱਸੋ। ਕਹਿੰਦੇ ਜਨੇਊ ਤੇ ਮੈਂ ਪਾ ਲੂੰਗਾ, ਇਨਕਾਰ ਨਹੀਂ ਕਰਦਾ। ਕਹਿੰਦੇ ਅੱਛਾ, ਪਰ ਮੈਨੂੰ ਮੇਰੀ ਪਸੰਦ ਦਾ ਜਨੇਊ ਚਾਹੀਦਾ। ਉਹ ਕਹਿੰਦੇ ਅੱਜ ਤੱਕ ਤੇ ਕਿੰਨੀ ਦੁਨੀਆ ਨੂੰ ਅਸੀਂ ਜਨੇਊ ਪਵਾਤੇ, ਸਾਡੀ ਡਿਊਟੀ ਹੈ, ਪਰ ਕਦੇ ਕਿਸੇ ਨੇ ਨਹੀਂ ਕਿਹਾ। ਜਿੱਦਾਂ ਦਾ ਖੱਤਰੀਆਂ ਦੇ ਘਰੇ ਉੱਦਾਂ ਦਾ ਪਵਾਤਾ, ਬ੍ਰਾਹਮਣਾਂ ਦੇ ਘਰੇ ਜਨਮ ਹੋਇਆ ਉੱਦਾਂ ਦਾ ਪਵਾਤਾ, ਪਰ ਤੂੰ ਪਹਿਲਾ ਬੱਚਾ ਜਿਹੜਾ ਕਹਿੰਦਾ ਮੈਨੂੰ ਪਸੰਦ ਦਾ ਜਨੇਊ ਚਾਹੀਦਾ। ਕਹਿੰਦੇ ਦੱਸ ਫਿਰ ਤੇਰੀ ਕਿੱਦਾਂ ਦੀ ਪਸੰਦ ਹੈ? ਜਿਹੜੇ ਬੋਲ ਬਾਬੇ ਨਾਨਕ ਨੇ ਪੰਡਤ ਨਾਲ ਕਰੇ ਸਵਾਲ ਜਵਾਬ, ਉਹੀ ਬੋਲ ਆਸਾ ਦੀ ਵਾਰ ਦੇ ਕੀਰਤਨ ਵਿੱਚ ਲਿਖਤੇ ਸਤਿਗੁਰਾਂ ਨੇ। ਇਤਿਹਾਸਕ ਸਥਾਨਾਂ ਤੇ ਹਰ ਰੋਜ਼ ਆਸਾ ਦੀ ਵਾਰ ਦੇ ਕੀਰਤਨ ਹੁੰਦੇ ਨੇ। ਉਹਦੇ ਵਿੱਚ ਪੜ੍ਹਿਆ ਜਾਂਦਾ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਦਇਆ ਦੀ ਕਪਾਹ ਹੋਵੇ, ਦਇਆ ਕਪਾਹ ਸੰਤੋਖ ਦੀਆਂ ਦਇਆ ਕਪਾਹ ਸੰਤੋਖ ਦਾ ਸੂਤ ਹੋਵੇ, ਜਤ ਅਤੇ ਸਤ ਦੀਆਂ ਗੰਢਾਂ ਹੋਣ। ਇਹ ਜਨੇਊ ਜੀ ਕਾ, ਇਹ ਜਨੇਊ ਕਹਿੰਦੇ ਆਪਣੇ ਹਿਰਦੇ ਜੀ ਦੇ ਉੱਪਰ ਧਾਰਨ ਕੀਤਾ ਜਾਂਦਾ ਹੈ, ਬਾਹਰ ਧਾਰਨ ਨਹੀਂ ਹੁੰਦਾ। ਹਈ ਤਾਂ ਭਾਂਡੇ ਕੱਤ, ਜੇ ਇੱਦਾਂ ਦਾ ਜਨੇਊ ਲੈ ਮੈਂ ਪਾ ਲੈਣਾ, ਮੈਂ ਕੋਈ ਇਨਕਾਰ ਨਹੀਂ ਕਰਦਾ। ਪੰਡਤ ਕਹਿੰਦਾ ਭਰਾਵਾ ਇੱਦਾਂ ਦਾ ਜਨੇਊ ਨਹੀਂ ਹੈ ਮੇਰੇ ਕੋਲ, ਤੇ ਆ ਬਾਹਰਲੀ ਕਪਾਹ ਦਾ ਬਣਿਆ ਹੋਇਆ, ਪਾਉਣਾ ਤੇ ਪਾ ਲਾ, ਨਹੀਂ ਤੇਰੀ ਮਰਜ਼ੀ ਹੈ, ਉੱਦਾਂ ਦਾ ਜਨੇਊ ਨਹੀਂ ਸਾਡੇ ਕੋਲ ਹੈ। ਕਹਿੰਦੇ ਫਿਰ ਮੈਨੂੰ ਲੋੜ ਨਹੀਂ ਹੈ। ਬਾਬੇ ਨਾਨਕ ਨੇ ਕਹਿੰਦੇ ਮੈਨੂੰ ਤੇ ਮੇਰੀ ਪਸੰਦ ਦਾ ਚਾਹੀਦਾ। ਧੰਨ ਗੁਰੂ ਨਾਨਕ ਜੀ ਨੇ ਕਿਹਾ ਫਿਰ, ਪੰਡਤ ਜੀ ਜਨੇਊ ਤੇ ਬਾਹਰ ਧਾਰ ਕੇ ਉਹਦੇ ਗੁਣ ਅੰਦਰ ਧਾਰਨ ਕਰਨੇ ਨੇ, ਉਹਦੀ ਸਿੱਖਿਆ ਅੰਦਰ ਧਾਰਨ ਕਰਨੀ ਹੈ। ਬਾਹਰ ਕੜਾ ਪਾਇਆ ਇਹਦੀ ਸਿੱਖਿਆ ਅੰਦਰ ਧਾਰਨ ਕਰਨੀ ਹੈ। ਬਾਹਰ ਕੇਸਾਂ ਵਿੱਚ ਕੰਘਾ ਟੰਗਿਆ, ਇਹਦੀ ਸਿੱਖਿਆ ਹਿਰਦੇ ਤੇ ਧਾਰਨ ਕਰਨੀ ਹੈ। ਇੱਕ ਇੱਕ ਕਕਾਰ ਦੀ ਮਹੱਤਤਾ ਹੈ। ਇਹ ਵਿਚਾਰ ਰਾਤ ਜਥੇਦਾਰ ਅਕਾਲ ਤਖਤ ਸਾਹਿਬ ਦੇ ਦੱਸ ਰਹੇ ਸੀ ਸੰਗਤਾਂ ਨੂੰ, ਕਿਉਂਕਿ ਅੰਦਰ ਬਾਹਰੋਂ ਕਕਾਰ ਧਾਰਨ ਕਰਨੇ ਨੇ, ਪਹਿਨਣੇ ਨੇ, ਅੰਦਰ ਇਹਨਾਂ ਦੀ ਸਿੱਖਿਆ ਧਾਰਨ ਕਰਨੀ ਹੈ। ਇਹੀ ਬਾਬਾ ਨਾਨਕ ਪੰਡਤ ਨੂੰ ਕਹਿੰਦਾ ਸੀ, ਪੰਡਤ ਜੀ ਤੁਸੀਂ ਤੇ ਜਨੇਊ ਵੀ ਵੱਖੋ ਵੱਖਰੇ ਬਣਾਤੇ, ਤੁਸੀਂ ਤੇ ਇਸਤਰੀ ਅਤੇ ਸੂਦਰ ਨੂੰ ਤੇ ਤੁਸੀਂ ਜਨੇਊ ਪਵਾਉਂਦੇ ਨਹੀਂ। ਉਹ ਵੀ ਤੇ ਰੱਬ ਦੀ ਅੰਸ਼ ਬੰਸ ਨੇ, ਉਹ ਵੀ ਤੇ ਰੱਬ ਦੇ ਬਣਾਏ ਬੰਦੇ ਨੇ, ਉਹ ਵੀ ਤੇ ਰੱਬ ਨੂੰ ਮੰਨਣ ਵਾਲੇ ਨੇ। ਪਰ ਤੁਸੀਂ ਭੇਦ ਭਾਵ ਵਿਤਕਰਾ ਨਾ ਕਰੋ, ਕਿਉਂਕਿ ਭੇਦ ਭਾਵ ਦੂਰ ਕਰ ਮੌਜਾਂ ਮਾਣੀਏ। ਰੱਬ ਦੇ ਆ ਬੰਦਿਆਂ ਨੂੰ ਰੱਬ ਜਾਣੀਏ। ਅਸੀਂ ਰੱਬ ਦੇ ਬੰਦਿਆਂ ਚੋਂ ਰੱਬ ਕਿੱਥੇ ਵੇਖਦੇ ਹਾਂ? ਸਾਨੂੰ ਤੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਵਿੱਚੋਂ ਨਹੀਂ ਅਜੇ ਰੱਬ ਵੇਖਿਆ, ਬੰਦਿਆਂ ਚੋਂ ਰੱਬ ਵੇਖਣਾ ਤੇ ਬੜੀ ਦੂਰ ਦੀ ਗੱਲ ਹੈ। ਉਹ ਤਾਂ ਦਿਸੇਗਾ ਜੇ ਅੰਦਰ ਪ੍ਰੇਮ ਪੈਦਾ ਹੋਵੇਗਾ। ਜਿਹੜੀ ਗੱਲ ਮੈਂ ਗੁਰਬਾਣੀ ਦੀ ਕਰ ਰਿਹਾ ਹਾਂ, ਜਿਹੜੀ ਗੱਲ ਆਉਂਦੀ ਹੈ ਉਹ ਗੱਲ ਅਤ ਸੁੰਦਰ, ਕਹਿੰਦੇ ਅੱਤ ਦਾ ਸੁੰਦਰ ਹੋਵੇ ਬੰਦਾ, ਉੱਚੀ ਕੁੱਲ ਵਿੱਚ, ਹਾਲਾਂਕਿ ਰੱਬ ਵੱਲੋਂ ਕੋਈ ਕੁੱਲਾਂ ਨਹੀਂ ਬਣਾਈਆਂ, ਇਹ ਬੰਦਿਆਂ ਨੇ ਬਣਾਈਆਂ ਨੇ। ਉੱਚੀ ਕੁੱਲ ਦਾ ਹੋਵੇ, ਚਾਤਰ ਹੋਵੇ, ਅਤ ਸੁੰਦਰ ਕੁਲੀਨ ਚਾਤਰ, ਮੁਖ ਦਾ ਗਿਆਨੀ ਹੋਵੇ, ਧਨਵੰਤ ਧਨਵਾਨ ਵੀ ਹੋਵੇ। ਇਹ ਗੁਣ ਹੋਣ ਬੰਦੇ ਵਿੱਚ। ਫਿਰ ਕੱਲ੍ਹ ਨੂੰ ਹੈ ਦੁਸਹਿਰਾ, ਦੁਸਹਿਰੇ ਦੀ ਦਸਵੀਂ। ਇਹ ਗੁਣ ਪੰਜ ਗੁਣ ਰਾਵਣ ਦੇ ਵਿੱਚ ਸੀਗੇ, ਪੰਜ ਗੁਣ ਜਿਹਨੂੰ ਅਸੀਂ ਅੱਜ ਇੰਨਾ ਮਾੜਾ ਬਣਾਤਾ, ਜਿਹਦਾ ਸਾਲ ਮਗਰੋਂ ਅਸੀਂ ਬੁੱਤ ਫੂਕਦੇ ਹਾਂ। ਪਰ ਆਹ ਗੁਣ ਮੈਂ ਆਪਣੇ ਕੋਲੋਂ ਨਹੀਂ ਕਹਿੰਦਾ, ਮੇਰੀ ਕੋਈ ਹਸਤੀ ਨਹੀਂ ਹੈ ਕਿ ਆਪਾਂ ਕਿਸੇ ਦੀ ਤਾਰੀਫ ਕਰੀਏ ਝੂਠੀ, ਕਿਸੇ ਦੀ ਨਿੰਦਿਆ ਕਰੀਏ। ਤੁਸੀਂ ਆਪ ਗੁਰਬਾਣੀ ਦੇ ਅਰਥ ਪੜ੍ਹ ਲਿਓ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਬਾਣੀ ਦੇ ਕੀ ਕਹਿੰਦੇ ਨੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ। ਕਹਿੰਦੇ ਰਾਵਣ ਅੱਤ ਦਾ ਸੁੰਦਰ ਸੋਹਣਾ ਸੀਗਾ, ਬ੍ਰਾਹਮਣਾਂ ਦੀ ਕੁੱਲ ਉਹਨਾਂ ਵੇਲਿਆਂ ਵਿੱਚ ਉੱਚੀ ਮੰਨੀ ਜਾਂਦੀ ਸੀ।
ਬ੍ਰਾਹਮਣਾਂ ਦੀ ਕੁੱਲ ਵਿੱਚ ਪੈਦਾ ਹੋਇਆ। ਫਿਰ ਗਿਆਨੀ ਕਿੱਡਾ ਕੁ ਸੀ? ਚਾਰ ਵੇਦਾਂ ਦਾ ਗਿਆਤਾ ਸੀ ਰਾਵਣ, ਚਾਰ ਵੇਦ ਮੂੰਹ ਜ਼ਬਾਨੀ ਯਾਦ ਸੀ। ਸਾਡੇ ਜਪਜੀ ਸਾਹਿਬ ਨਹੀਂ ਯਾਦ ਹੁੰਦਾ ਸਾਰੀ ਉਮਰ 'ਚ। ਮਾੜਾ ਸੀ ਰਾਵਣ ਵਰਗਿਆਂ ਨੂੰ ਕਹਿੰਦੇ ਆ। ਫਿਰ ਚਾਰ ਵੇਦਾਂ ਦਾ ਗਿਆਤਾ ਹੋਵੇ, ਮੁਖ ਦਾ ਗਿਆਨੀ ਚਾਰ ਵੇਦਾਂ ਦੀ ਮੂੰਹ ਜ਼ਬਾਨੀ ਕਥਾ ਕਰ ਦਿੰਦਾ ਸੀਗਾ, ਮੂੰਹ ਜ਼ਬਾਨੀ ਕਥਾ ਕਰਦਾ। ਮੁਖ ਗਿਆਨੀ ਧਨਵੰਤ। ਧਨਵਾਨ ਕਿੰਨਾ ਕੁ ਸੀ? ਅੱਜ ਦਾ ਤੇ ਅਸੀਂ ਜੇ ਪੰਜ ਸੱਤ ਦਸ ਵੀਹ ਕਿੱਲਿਆਂ ਦਾ ਮਾਣ ਕਰੀਏ, ਸਾਡਾ ਤੇ ਹੈ ਹੀ ਕੁਝ ਨਹੀਂ, ਇੰਨਾ ਕੁ ਤੇ ਬੜਾ ਥੋੜਾ। ਰਾਵਣ ਦੇ ਕਹਿੰਦੇ ਜਿਹੜਾ ਮਹਿਲਾਂ ਦੀਆਂ ਕੰਧਾਂ ਸੀ ਸਿਉਨੇ ਦੀਆਂ ਸੀ। ਲੰਕਾ ਗੜ੍ਹ ਸਿਉਨੇ ਕਾ ਭਇਆ। ਪੜ੍ਹੋ ਗੁਰਬਾਣੀ, ਆਪ ਪੜ੍ਹ ਕੇ ਵੇਖ ਲਿਓ ਤੁਸੀਂ। ਕਿਤੇ ਇਦਾਂ ਲੱਗੇ ਬਾਬਾ ਵੱਡੀਆਂ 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 ਸਟੇਟਮੈਂਟਾਂ ਦਿੰਦਾ, ਬਾਬਾ ਨਹੀਂ ਦਿੰਦਾ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਿੰਦੇ ਨੇ। ਪਰ ਜੇ ਕਦੇ ਅਸੀਂ ਗੁਰਬਾਣੀ ਨੂੰ ਆਪ ਸੁਣਿਆ ਹੋਵੇਗਾ, ਪੜ੍ਹਿਆ, ਫਿਰ ਪਤਾ ਲੱਗੂਗਾ। ਲੰਕਾ ਗੜ੍ਹ ਸੋਨੇ ਕਾ ਭਇਆ। ਉਹ ਜਦੋਂ ਕਹਿੰਦੇ ਜਿਹਦੇ ਮਹਿਲ ਵੀ ਸਿਉਨੇ ਦੇ ਸੀ, ਉਹ ਮੂਰਖ ਬੰਦਿਆ ਤੂੰ ਦਸ ਵੀਹ ਪੰਜਾਹ ਕਿੱਲਿਆਂ ਦਾ ਕੀ ਮਾਣ ਕਰਦਾ? ਤੇਰੇ ਕੋਲੇ ਪੰਜ ਦਸ ਵੀਹ ਲੱਖ ਹੋਊਗਾ, ਕੀ ਮਾਣ ਕਰਦਾ? ਉਹ ਮੂਰਖਾ, ਜਦੋਂ ਰਾਵਣ ਖਾਲੀ ਹੱਥੀਂ ਗਿਆ, ਤੂੰ ਕੀ ਲੈ ਕੇ ਜਾਵੇਂਗਾ? ਮੂਰਖ, ਐ ਇਨਸਾਨ ਮੂਰਖ, ਕੀ ਲੈ ਕੇ ਜਾਵੇਂਗਾ? ਮਾਣ ਕਾਹਦਾ ਚੱਕੀ ਫਿਰਦਾ ਤੂੰ? ਐਡਾ ਵੱਡਾ ਗੁਣੀ ਗਿਆਨੀ, ਮੁਖ ਗਿਆਨੀ ਧਨਵੰਤ, ਪਰ ਸਤਿਗੁਰੂ ਜੀ ਅੱਗੇ ਜਾ ਕੇ ਕਹਿੰਦੇ ਮਿਰਤਕ ਕਹੀਐ। ਬੰਦਾ ਸੋਹਣਾ ਹੋਵੇ, ਵੇਦਾਂ ਗ੍ਰੰਥਾਂ ਦਾ ਗਿਆਤਾ ਹੋਵੇ, ਗਿਆਨੀ ਹੋਵੇ, ਧਨਵਾਨ ਹੋਵੇ, ਪਰ ਸੱਚੇ ਪਾਤਸ਼ਾਹ ਕਹਿੰਦੇ ਰੱਬ ਦੀ ਨਿਗਾਹ ਵਿੱਚੋਂ ਮਿਰਤਕ ਹੈ। ਆਪਾਂ ਕਹੀਏ ਧਨਵਾਨ ਬੰਦਾ, ਗਿਆਨੀ ਬੰਦਾ, ਉੱਚੀ ਕੁੱਲ ਵਿੱਚ ਜੰਮਿਆ ਹੋਇਆ, ਰੱਬ ਉਹਨੂੰ ਮਿਰਤਕ ਕਹੀ ਜਾਂਦਾ। ਪਰਮਾਤਮਾ ਕਹਿੰਦੇ ਜਿਉਂਦੀ ਲਾਸ਼ ਤੁਰੀ ਫਿਰਦੀ ਹੈ, ਜਿਉਂਦੀ ਲਾਸ਼, ਜਿਉਂਦੀ ਲਾਸ਼ ਹੈ। ਦੁਨੀਆ ਦੀ ਨਿਗਾਹ ਵਿੱਚੋਂ ਜਿਉਂਦਾ ਬੰਦਾ ਹੈ, ਪਰ ਰੱਬ ਦੀ ਨਿਗਾਹ ਵਿੱਚੋਂ ਜਿਉਂਦੀ ਲਾਸ਼ ਹੈ। ਅਸੀਂ ਕਹਾਂਗੇ ਫਿਰ ਸਤਿਗੁਰੂ ਕਿਉਂ ਕਹਿੰਦੇ ਨੇ? ਸੱਚੇ ਪਾਤਸ਼ਾਹ ਕਹਿੰਦੇ ਤੇਰਾ ਧਨ, ਤੇਰਾ ਵੇਦਾਂ ਗਿਆਤਾ, ਧਨਵਾਨ ਗਿਆਨੀ ਹੋਵੇਂ, ਪਰ ਜੇ ਤੇਰੀ ਆ ਸਰੀਰ ਵਿੱਚ ਰਹਿੰਦਿਆਂ ਰੱਬ ਨਾਲ ਪ੍ਰੀਤ ਨਹੀਂ ਬਣੀ, ਰੱਬ ਨਾਲ ਸਾਂਝ ਨਹੀਂ ਬਣੀ ਰੂਹ ਦੀ, ਰੱਬ ਨਾਲ ਕੋਈ ਤੇਰਾ ਨੇੜਤਾ ਨਹੀਂ ਬਣੀ। ਸੱਚੇ ਪਾਤਸ਼ਾਹ ਕਹਿੰਦੇ ਫਿਰ ਐਨੇ ਗੁਣ ਤੇਰੇ ਬੇਅਰਥ ਨੇ। ਜਹ ਪ੍ਰੀਤ ਨਹੀਂ ਭਗਵੰਤ, ਭਗਵੰਤ ਦਾ ਭਾਵ ਇੱਥੇ ਪ੍ਰਮਾਤਮਾ, ਅਕਾਲ ਪੁਰਖ। ਜੇ ਰੱਬ ਨਾਲ ਤੇਰੀ ਸਾਂਝ ਨਹੀਂ ਬਣਦੀ, ਫਿਰ ਤੂੰ ਕਹਿੰਦੇ ਮਿਰਤਕ ਸਰੀਰ ਹੈ, ਫੇਰ ਤੇਰਾ ਆ ਸਰੀਰ, ਤੇਰਾ ਜਿਉਣਾ ਕਿਸੇ ਕੰਮ ਨਹੀਂ। ਜੇ ਜਿਉਂਦਿਆਂ ਜਿਉਂਦਿਆਂ ਮਾਲਕ ਪ੍ਰਤੀ ਤੇਰੇ ਹਿਰਦੇ ਵਿੱਚ ਪ੍ਰੇਮ ਪੈਦਾ ਨਾ ਹੋਇਆ, ਸ਼ਰਧਾ ਮਾਲਕ ਪ੍ਰਤੀ ਪੈਦਾ ਨਾ ਹੋਈ। ਅਸੀਂ ਕਹਿੰਦੇ ਆ ਫਲਾਣਾ ਰਾਵਣ ਮਾੜਾ ਸੀ, ਬੁੱਤ ਫੂਕੋ। ਅੱਜ ਜਿਉਂਦੇ ਜੀ ਕਿੰਨੇ ਰਾਵਣ ਫਿਰਦੇ ਨੇ, ਉਹਨਾਂ ਬਾਰੇ ਕਦੇ ਖਿਆਲ? ਹਾਲਾਂਕਿ ਜਿਹੜੇ ਫਿਰ ਬੁੱਤ ਫੂਕਦੇ ਨੇ, ਕੀ ਫਿਰ ਭਾਈ ਉਹ ਸਾਰੇ ਚੰਗੇ ਜੀਵਨ ਵਾਲੇ ਨੇ? ਕਦੇ ਉਹਨਾਂ ਨੇ ਕੋਈ ਗੁਨਾਹ ਨਹੀਂ ਕੀਤਾ, ਕਦੇ ਮੈਲੀ ਅੱਖ ਨਾਲ ਦੁਨੀਆ ਨੂੰ ਵੇਖਿਆ ਨਹੀਂ ਉਹਨਾਂ ਨੇ। ਫਿਰ ਅੱਜ ਜਿਉਂਦੇ ਜੀ ਜੇ ਗਿਣਤੀ ਕਰੀਏ ਕਿੰਨੇ ਰਾਵਣ ਹੋਣਗੇ, ਜੇ ਜਿਉਂਦੇ ਜੀ ਆਪਾਂ ਗਿਣਤੀ ਕਰੀਏ। ਪਰ ਉਹਦੇ ਕੋਲ ਤੇ ਗੁਣ ਵੀ ਕਿੰਨੇ ਸੀ, ਪਰ ਅਸੀਂ ਗੁਣ ਨਹੀਂ ਵੇਖਦੇ। ਸਾਡੀ ਸੁਭਾਅ ਬਣ ਗਿਆ ਔਗਣ ਵੇਖਣੇ, ਸਾਨੂੰ ਕਿਸੇ ਦੇ ਗੁਣ ਨਜ਼ਰ ਨਹੀਂ ਆਉਂਦੇ, ਸਾਨੂੰ ਔਗਣ ਬੜੇ ਛੇਤੀ ਨਜ਼ਰ ਆਉਂਦੇ ਨੇ, ਕਿਉਂਕਿ ਅਸੀਂ ਗਾਹਕ ਔਗਣਾਂ ਦੇ ਆ ਨਾ। ਸਤਿਗੁਰੂ ਤੇ ਕਹਿੰਦੇ ਸਾਂਝ ਕਰੀਜੈ ਗੁਣਾ ਕੇਰੀ, ਛੋੜ ਅਵਗੁਣ ਚੱਲੀਐ। ਸੱਚੇ ਪਾਤਸ਼ਾਹ ਤੇ ਕਹਿੰਦੇ ਗੁਣਾਂ ਦੀ ਸਾਂਝ ਕਰਿਆ ਕਰੋ। ਸਿਆਣੇ ਕਹਿੰਦੇ ਗੁਣ ਵੈਰੀ ਕੋਲ ਆ ਉਹ ਵੀ ਲੈ ਲੈਣਾ ਚਾਹੀਦਾ ਹੈ, ਔਗਣ ਮਿੱਤਰ ਕੋਲ ਆ ਉਹ ਵੀ ਛੱਡ ਦੇਣਾ ਚਾਹੀਦਾ ਹੈ। ਗੁਣ ਵੈਰੀ ਕੋਲੋਂ ਵੀ ਲੈ ਲਓ, ਦੁਸ਼ਮਣ ਕੋਲੋਂ ਵੀ ਲੈ ਲਓ, ਜੇ ਔਗਣ ਤੇਰੇ ਮਿੱਤਰ ਵਿੱਚ ਹੈ, ਔਗਣ ਆਪਣੇ ਮਿੱਤਰ ਦਾ ਵੀ ਛੱਡ ਦੇ। ਪਰ ਅਸੀਂ ਕਹਿੰਦੇ ਨਹੀਂ ਨਹੀਂ, ਅਸੀਂ ਤੇ ਔਗਣ ਇਕੱਠੇ ਕਰਾਂਗੇ, ਸਾਡੀ ਤੇ ਸੁਭਾਅ ਬਿਰਤੀ ਹੈ। ਬਗਲਾ ਸਮੁੰਦਰਾਂ ਤੇ ਵੀ ਚਲਿਆ ਜਾਵੇ, ਬਗਲਾ ਜਿਹੜਾ ਹੁੰਦਾ ਨਾ ਸਮੁੰਦਰਾਂ ਤੇ ਵੀ ਚਲਿਆ ਜਾਵੇ, ਉਹ ਹੀਰੇ ਮੋਤੀ ਨਹੀਂ ਚੁਗ ਸਕਦਾ। ਜਿੰਨੇ ਮਰਜ਼ੀ ਉਹਦੇ ਸਾਹਮਣੇ ਹੀਰੇ ਮੋਤੀ ਪਏ ਹੋਣ, ਪਰ ਬਗਲਾ ਸਮੁੰਦਰਾਂ ਤੇ ਜਾ ਕੇ ਵੀ ਡੱਡੀਆਂ ਹੀ ਭਾਲੂਗਾ ਉੱਤੇ।
ਉੱਥੇ ਜਾ ਕੇ ਵੇਖੋ ਮੇਰੀ ਖੁਰਾਕ ਹੈ ਡੱਡੀਆਂ ਚੁਗਣਾ, ਉਹ ਡੱਡੀਆਂ ਭਾਲੂਗਾ ਉੱਥੇ ਜਾ ਕੇ ਵੀ। ਬੰਦੇ ਦੀ ਬਿਰਤੀ ਸੁਭਾਅ ਤੇ ਡਿਪੈਂਡ ਕਰਦਾ ਭਾਈ। ਜਿੱਦਾਂ ਦੀ ਬਿਰਤੀ ਹੈ ਉੱਦਾਂ ਦਾ ਕੁਝ ਹੀ ਕਿਤੇ ਵੀ ਚਲਾ ਜਾਵੇ, ਉੱਦਾਂ ਦਾ ਕੁਝ ਹੀ ਉਹ ਖੋਜੇਗਾ, ਭਾਲੇਗਾ, ਲੱਭੇਗਾ। ਸਤਿਗੁਰੂ ਕਹਿੰਦੇ ਜੇ ਪਰਮਾਤਮਾ ਦੀ ਨਿਗਾਹ ਵਿੱਚ ਜਿਉਂਦੇ ਦਿਸਣਾ, ਫੇਰ ਜਿੱਥੇ ਦੁਨੀਆਦਾਰੀ ਨਾਲ ਪ੍ਰੇਮ ਕਰਨਾ, ਦੁਨੀਆਦਾਰੀ ਦੇ ਨਾਲ ਪ੍ਰੇਮ ਦੇ ਨਾਲ ਵਿਚਰਨਾ ਹੈ, ਫਿਰ ਪਿਆਰਿਆ ਤੈਨੂੰ ਪਰਮਾਤਮਾ ਰੱਬ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਵੀ ਪ੍ਰੀਤ ਪਾਉਣੀ ਪਊਗੀ ਤੈਨੂੰ। ਜਿਉਂਦੇ ਜੀ ਆ ਸਰੀਰ ਵਿੱਚ ਸਾਹ ਰਹਿੰਦਿਆਂ ਰਹਿੰਦਿਆਂ, ਆ ਸੰਸਾਰ ਦੇ ਵਿੱਚ ਵਿਚਰਦਿਆਂ ਵਿਚਰਦਿਆਂ ਜੇ ਪਰਮਾਤਮਾ ਦੀ ਨਿਗਾਹ ਵਿੱਚ ਜਿਉਂਦੇ ਦਿਸਣਾ, ਫਿਰ ਰੱਬ ਦੇ ਨਾਲ ਪ੍ਰੀਤ ਪਾ ਤੂੰ, ਫਿਰ ਪਰਮਾਤਮਾ ਦੇ ਨਾਲ ਪ੍ਰੀਤ ਪਾ। ਜੇ ਨਾ ਪਾਈ ਫਿਰ ਤੇ ਸਤਿਗੁਰੂ ਨੇ ਮਿਰਤਕ ਕਹੀਐ ਨਾਨਕ, ਜਹ ਪ੍ਰੀਤ ਨਹੀਂ ਭਗਵੰਤ, ਫਿਰ ਤੂੰ ਮਿਰਤਕ ਹੈ। ਜਿਉਂਦੇ ਜੀ ਰੱਬ ਦੇ ਨਾਲ ਪ੍ਰੀਤ ਪਾ, ਰੱਬ ਨਾਲ ਸਾਂਝ ਪਾ, ਫੇਰ ਤੇਰਾ ਆਇਆ ਬਹਿਆ ਰਿਹਾ ਇੱਥੇ ਸਫਲ ਹੋ ਜਾਊਗਾ, ਲੇਖੇ ਵਿੱਚ ਪੈ ਜਾਊਗਾ। ਇਹ ਸਤਿਗੁਰੂ ਜੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜਿਨ੍ਹਾਂ ਦੀ ਪਾਵਨ ਬਾਣੀ ਦਾ ਗਿਆਨ ਹੈ, ਇਹ ਗਿਆਨ ਉਪਦੇਸ਼ ਕਦੇ ਸਾਡੇ ਮਨ ਵਿੱਚ ਹਿਰਦੇ ਵਿੱਚ ਲਾਗੂ ਹੋਵੇ। ਸਤਿਗੁਰੂ ਜੀ ਕਿਰਪਾ ਕਰਨ।